ਫਿਰੋਜ਼ਪੁਰ ਤੋਂ ਲਾਪਤਾ ਹੋਈਆਂ 3 ਨਾਬਾਲਗ ਲੜਕੀਆਂ ਪਹੁੰਚੀਆਂ ਬੈਂਗਲੌਰ, ਪੁਲਿਸ ਨੇ 48 ਘੰਟਿਆਂ ਵਿੱਚ ਸੁਲਝਾਇਆ ਮਸਲਾ। ਬੀਤੇ ਦਿਨੀਂ ਫਿਰੋਜ਼ਪੁਰ ਵਿੱਚ ਇਕੱਠੀਆਂ 3 ਲੜਕੀਆਂ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਨੂੰ ਲੈ ਕੇ ਪਰਿਵਾਰਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਸੀ ਔਰ ਭਾਲ ਕੀਤੀ ਜਾ ਰਹੀ ਸੀ। ਜਦੋਂ ਇਹ ਮਾਮਲਾ ਫਿਰੋਜ਼ਪੁਰ ਪੁਲਿਸ ਦੇ ਧਿਆਨ ਵਿੱਚ ਆਇਆ ਤਾਂ ਪੁਲਿਸ ਨੇ ਵੱਖ-ਵੱਖ ਟੀਮਾਂ ਦਾ ਗਠਨ ਕਰਕੇ 48 ਘੰਟਿਆਂ ਵਿੱਚ ਲੜਕੀਆਂ ਦਾ ਪਤਾ ਲਗਾ ਲਿਆ। ਪਤਾ ਚੱਲਿਆ ਕਿ ਲੜਕੀਆਂ ਟ੍ਰੇਨ ਦੇ ਰਾਹੀਂ ਬੈਂਗਲੌਰ ਪਹੁੰਚ ਚੁੱਕੀਆਂ ਸਨ। ਫਿਰੋਜ਼ਪੁਰ ਦੇ ਗੋਲਬਾਗ ਬਸਤੀ ਸੋਕੜ ਨਹਿਰ ਤੋਂ ਬੀਤੇ ਦਿਨੀਂ ਪ੍ਰਵਾਸੀ ਪਰਿਵਾਰਾਂ ਦੀਆਂ 3 ਲੜਕੀਆਂ ਲਾਪਤਾ ਹੋ ਗਈਆਂ ਸਨ। ਇਸ ਮਾਮਲੇ ਨੂੰ ਲੈ ਕੇ ਅੱਜ ਐਸਪੀਡੀ ਰਣਧੀਰ ਕੁਮਾਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਦੱਸਿਆ ਕਿ ਜਦੋਂ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਇਆ ਤਾਂ ਉਹਨਾਂ ਤੁਰੰਤ 10 ਟੀਮਾਂ ਦਾ ਗਠਨ ਕੀਤਾ ਅਤੇ ਜੀਆਰਪੀ ਦੀ ਮਦਦ ਨਾਲ 48 ਘੰਟਿਆਂ ਵਿੱਚ ਪਤਾ ਲਗਾਇਆ ਗਿਆ। ਇਹ ਪਤਾ ਚੱਲਿਆ ਕਿ ਫਿਰੋਜ਼ਪੁਰ ਤੋਂ ਇਹ ਲੜਕੀਆਂ ਟ੍ਰੇਨ ਰਾਹੀਂ ਬੈਂਗਲੌਰ ਪਹੁੰਚ ਚੁੱਕੀਆਂ ਸਨ। ਤੁਸੀਂ ਵੀ ਸੁਣੋ ਕਿਸ ਤਰ੍ਹਾਂ ਪੁਲਿਸ ਅਫਸਰਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।
ਗੁੰਮਸ਼ੁਦਾ ਹੋਈ ਸੀਗੀ ਜੀ, ਕਿ ਟਰੇਸ ਹੋ ਗਿਆ ਹੈ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਵਿਵੇਕ ਸਿੰਘ ਸੋਨੀ ਜੀ ਵੱਲੋਂ ਜਿਹੜੇ ਸਖਤ ਨਿਰਦੇਸ਼ ਸੀਗੇ ਕਿ ਜਿਹੜਾ ਇੱਕ ਪਰਚਾ ਹੋਇਆ ਸੀ 22 ਤਾਰੀਖ ਨੂੰ 41/2024 ਸਿਟੀ ਥਾਣਾ ਵਿੱਚ, ਜਿੱਥੇ 3 ਨਾਬਾਲਿਗ ਕੁੜੀਆਂ ਮਿਸਿੰਗ ਸੀਗੀ, ਉਹਨੂੰ ਟੌਪ ਪ੍ਰਾਇੋਰਟੀ ਤੇ ਲਿੱਤਾ ਜਾਵੇ ਤੇ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਜਾਵੇ। ਤੇ ਇਸ ਮਸਲੇ ਵਿੱਚ ਡੀਐਸਪੀ ਸਿਟੀ ਸ੍ਰੀ ਬਲਕਾਰ ਸਿੰਘ ਜੀ ਦੇ ਨੇਤਰਤਵ ਵਿੱਚ ਇੱਕ ਜਿਹੜਾ ਹੈਗਾ ਟੀਮ ਦਾ ਗਠਨ ਕੀਤਾ ਸੀ, ਜਿਸ ਵਿੱਚ ਮੈਂਬਰ ਆਪਣੇ ਅਰਵਿੰਦ ਮੀਣਾ ਜੀ, ਜਿਹੜੇ ਨਵੇਂ ਆਈਪੀਐਸ ਪ੍ਰੋਫੈਸ਼ਨਲ ਆਏ ਹੈ, ਉਹ ਸੀਗੇ ਤੇ ਆਪਣਾ ਐਸਆਈ ਮਨਜੀਤ, ਜਿਹੜਾ ਸਿਟੀ ਐਸਐਚਓ ਹੈ, ਉਹ ਸੀ ਤੇ ਨਾਲ ਜਿਹੜਾ ਟ੍ਰੇਨਿੰਗ ਸਕੂਲ ਦਾ ਇੰਚਾਰਜ ਹੈਗਾ ਵਿਨੋਦ ਚੌਹਾਨ, ਉਹ ਸੀ। ਤੇ ਇਹ ਟੀਮ ਨੇ 48 ਘੰਟੇ ਕੇ ਅੰਦਰ ਆ ਜਿਹੜਾ ਤਿੰਨ ਨਾਬਾਲਿਗ ਕੁੜੀਆਂ ਦੇ ਮਿਸਿੰਗ ਹੋਣ ਦਾ ਮਸਲਾ ਸੀ, ਇਹਨੂੰ ਟਰੇਸ ਕੀਤਾ ਹੈ। ਆ ਗੱਲਬਾਤ ਹੁਣ ਤੱਕ ਸਾਹਮਣੇ ਆਈ ਹੈ। ਅੱਜ ਪ੍ਰਵਾਸੀ ਸੀਗੇ, ਪ੍ਰਵਾਸੀ ਸਾਡੇ ਸੀਗੇ, ਤਿੰਨ ਨਾਬਾਲਿਗ ਕੁੜੀਆਂ ਸੀਗੀ, ਇੱਕ ਦੀ ਉਮਰ 15, 14 ਤੇ 12 ਸਾਲ ਸੀਗੀ। ਤੇ ਇਹ ਹੁਣ ਤੱਕ ਆਈ ਹੈ ਕਿ ਇਹ ਟ੍ਰੇਨ ਪਕੜ ਕੇ ਇੱਥੋਂ ਫਿਰੋਜ਼ਪੁਰ ਤੋਂ ਆਪਣਾ ਜਿਹੜਾ ਬੈਂਗਲੌਰ ਹੈਗਾ, ਬੈਂਗਲੌਰ ਵਿੱਚ ਇੱਕ ਇਲਾਕਾ ਹੈਗਾ ਇਨਾਕਾਪੁਰਾ, ਬੰਗਲੌਰ ਵਿੱਚ ਹਫੀਜੀ ਨਾਮ ਦੇ ਇਨਕਾ ਜਿਹੜਾ ਜਾਣਕਾਰ ਹੈਗਾ, ਉੱਥੇ ਗਈ ਹੈਗੀਆਂ। ਆ ਜਿਹੜਾ ਪ੍ਰਵਾਸੀ ਹੈਗਾ ਪਰਿਵਾਰ, ਆਹ ਪ੍ਰਵਾਸੀ ਪਰਿਵਾਰ ਕਿਸ਼ਨਗੰਜ ਬਿਹਾਰ ਦਾ ਰਹਿਣ ਵਾਲਾ ਹੈਗਾ। ਜਿੱਥੇ ਉਹ ਗਈ ਹੈਗੀ ਕੁੜੀਆਂ, ਇਹਨਾਂ ਦਾ ਜਿਹੜਾ ਜਾਣਕਾਰ ਹੈਗਾ ਉਹ ਵੀ ਕਿਸ਼ਨਗੰਜ ਬਿਹਾਰ ਦਾ ਹੈਗਾ ਤੇ ਵੀਡੀਓ ਕਾਲ ਕਰਾ ਕਰਕੇ ਵੈਰੀਫਾਈ ਵੀ ਹੋ ਗਿਆ ਕਿ ਉੱਥੇ ਇਹ ਸੇਫ ਤੇ ਸੁਰੱਖਿਅਤ ਹੈਗੀ।
ਸਰ, ਕਾਰਨ ਕੀ ਸੀਗਾ ਜਾਣ ਦਾ, ਪਰਿਵਾਰ ਨੂੰ ਬਿਨਾਂ ਦੱਸੇ ਜਾਣ ਦਾ?
ਦੇਖੋ, ਆ ਤਾਂ ਦੇਖੋ ਜੀ ਪਰਿਵਾਰਿਕ ਮਸਲਾ ਹੈ, ਇਸ ਵਿੱਚ ਮੈਂ ਸੋਚਦਾ ਹਾਂ ਕਮੈਂਟ ਕਰਨਾ ਠੀਕ ਨਹੀਂ ਹੋਗਾ ਤੇ ਜਿਹੜੀ ਗੱਲ ਸਾਡੇ ਲਈ ਠੀਕ ਨਹੀਂ ਹੈ।
ਸਰ, ਇਹ ਤਿੰਨੋਂ ਲੜਕੀਆਂ ਇਹ ਤਿੰਨੋਂ ਲੜਕੀਆਂ ਗਈਆਂ ਜੀ?
ਕਿੱਦਾਂ ਸਰ ਵੈਰੀਫਾਈ ਹੋਇਆ ਕਿ ਉਹਦੇ ਲਈ
ਪਤਾ ਕਿਵੇਂ ਚੱਲਿਆ?
ਹਾਂਜੀ।
ਪਤਾ ਕਿਵੇਂ ਚੱਲਿਆ ਸਰ ਇਹ ਉੱਥੇ
ਸੀਸੀਟੀਵੀ ਕੈਮਰੇ ਦਾ
ਮੈਂ ਦੱਸਦਾ। ਜਿਹੜੀ ਟੀਮ ਬਣਾਈ ਗਈ ਸੀ ਡੀਐਸਪੀ ਸਿਟੀ ਬਲਕਾਰ ਸਿੰਘ ਜੀ ਦੇ ਨੇਤਰਤਵ ਵਿੱਚ, ਇਹਨੇ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਗਿਆ। ਘੱਟੋ ਘੱਟ 10 ਟੀਮਾਂ ਦਾ ਗਠਨ ਕੀਤਾ ਸੀ, ਜਿਸ ਵਿੱਚ ਮੁਲਾਜ਼ਮ ਸੀਗੇ। ਉਹ ਅੱਡ ਅੱਡ ਥਾਵਾਂ ਤੇ ਸ਼ਹਿਰ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਉਹਨੇ ਤੇ ਜੇ ਅਸੀਂ ਰੂਟ ਬਣਾਇਆ, ਉਹ ਸੀਸੀਟੀਵੀ ਰੂਟ ਤੋਂ ਪਤਾ ਚੱਲਿਆ ਕਿ ਆਪਣਾ ਰੇਲਵੇ ਸਟੇਸ਼ਨ ਤੱਕ ਗਏ ਸੀ।
ਜੀਆਰਪੀ
ਉਸ ਤੋਂ ਬਾਅਦ ਡੀਐਸਪੀ ਸਿਟੀ ਸਾਹਿਬ ਨੇ ਜੀਆਰਪੀ ਨਾਲ ਰਾਬਤਾ ਕੀਤਾ, ਰੇਲਵੇ ਦੇ ਅਧਿਕਾਰੀਆਂ ਨਾਲ ਰਾਬਤਾ ਕੀਤਾ, ਤਾਂ ਪਤਾ ਚੱਲਿਆ ਰੂਟ ਬਣਾ ਕਰਕੇ ਬੰਗਲੌਰ ਦਾ ਅਸੀਂ ਟਰੇਸ ਕੀਤਾ। ਬਾਅਦ ਚ ਫੋਨ ਤੇ ਹਕਦਸੀ ਵੀ ਕਰਾਤੀ, ਉਧਰੋਂ ਫੋਨ ਵੀ ਆ ਗਿਆ ਜੀ।
ਨਾਲ ਦੀ ਨਾਲ ਹੀ ਉੱਥੇ ਪਹੁੰਚ ਗਏ ਉਸ ਵੇਲੇ।
ਹਾਂਜੀ
ਕਿਉਂ ਗਈਆਂ ਉਹ?
ਜੀ ਦੇਖੋ, ਇਹ ਪਰਿਵਾਰਿਕ ਮਸਲਾ ਹੈ, ਇਹ ਤਾਂ ਨਹੀਂ ਦੱਸ ਸਕਦੇ, ਬਟ ਆ ਹੈਗਾ ਕਿ ਸੇਫ ਸੁਰੱਖਿਅਤ ਹੈ।
ਸਰ, ਇਹ ਤਿੰਨੋਂ ਲੜਕੀਆਂ ਇਕੱਠੀਆਂ ਗਈਆਂ ਜੀ?
ਹਾਂਜੀ, ਇਕੱਠੀ ਗਈਆਂ ਗਿਆ।
ਸਰ, ਕਿੰਨੀ ਟੀਮ ਲੱਗੀ ਹੈ ਇਹਦੇ ਵਿੱਚ?
ਕਿੰਨੀ ਫੋਰਸ ਲੱਗੀ ਹੈ?
ਕਿੰਨੀ ਫੋਰਸ ਲਗਾਈ, ਕਿੰਨੇ ਸੀਸੀਟੀਵੀ ਕੈਮਰੇ ਸਰ ਤੁਸੀਂ ਇਹਨਾਂ ਨੂੰ ਛਾਣਬੀਣ ਕੀਤੀ?
ਅਬ ਦੇਖੋ, ਆ ਤਾਂ ਅਸੀਂ ਕੁਆਂਟੀਫਾਈ ਨਹੀਂ ਕਰ ਸਕਦੇ, ਬਟ 10 ਟੀਮਾਂ ਬਣਾਈ ਸੀਗੀਆਂ। 10 ਟੀਮਾਂ ਤੇ ਅੱਡ ਅੱਡ ਮੁਲਾਜ਼ਮ ਸਨ ਤੇ ਡੀਐਸਪੀ ਸਿਟੀ ਦੇ ਨੇਤਰਤਵ ਵਿੱਚ ਤੇ ਟੈਕਨੀਕਲ ਇਨਪੁਟ ਆਪਣਾ ਅਰਵਿੰਦ ਜੀ ਦੇਖ ਰਹੇ ਸੀ। ਤੇ ਕਿੰਨੀ ਸੀਸੀਟੀਵੀ ਚੈੱਕ ਕੀਤੀ ਹੋਊਗੀ ਘੱਟੋ ਘੱਟ?
100 ਤੋਂ ਉੱਪਰ ਹੀ।
100 ਤੋਂ ਉੱਪਰ ਘੱਟੋ ਘੱਟ ਕੀਤੀ ਹੈਗੀ।
ਸਰ, ਇੱਥੋਂ ਹੀ ਟ੍ਰੇਨ ਤੇ ਗਈਆਂ ਸਾਰੇ?
ਹਾਂਜੀ। ਲਿਆਉਣ ਵਾਸਤੇ ਅਸੀਂ ਪਰਿਵਾਰ ਨਾਲ ਰਾਬਤਾ ਕਰ ਰਹੇ ਹਾਂ। ਜੇ ਪਰਿਵਾਰ ਸਾਨੂੰ ਕਹੂਗਾ, ਜੇ ਹੈਲਪ ਦੀ ਲੋੜ ਹੈਗੀ, ਅਸੀਂ ਸਾਡੀ ਟੀਮ ਵੀ ਉੱਤੇ ਭੇਜਾਂਗੇ।
ਸਰ, ਇਹਨਾਂ ਨੂੰ ਲਿਜਾਣ ਵਾਲਾ ਕੋਈ ਰਿਸ਼ਤੇਦਾਰ ਸੀ ਕਿ ਕੋਈ ਹੋਰ ਸੀ ਸਰ?
ਨਹੀਂ, ਆਪੇ ਗਈਆਂ।
ਆਪੇ ਗਈ ਹੈ ਜੀ, ਆਪੇ ਗਈ ਹੈ।
ਸਰ, ਕਿੰਨੇ ਘੰਟੇ ਦੇ ਅੰਦਰ ਇਹ ਮਸਲਾ ਜਿਹੜਾ ਸੋਲਵ ਕਰ
ਪਰਚਾ ਦਰਜ ਹੋਣ ਤੇ 48 ਘੰਟੇ ਦੇ ਅੰਦਰ ਇਹ ਜਿਹੜੀ ਸਫਲਤਾ ਹੈ, ਉਹ ਹਾਸਲ ਕੀਤੀ ਗਈ ਫਿਰੋਜ਼ਪੁਰ ਪੁਲਿਸ ਵੱਲੋਂ।
ਠੀਕ ਹੈ।
ਜੀ, ਧੰਨਵਾਦ ਜੀ।
ਲੜਕੀਆਂ ਜਿਹੜੀਆਂ ਸੀ ਘਰੋਂ ਚਲੀਆਂ ਗਈਆਂ ਸੀ, ਕੀ ਉਹ ਵਾਪਸ ਤੁਹਾਨੂੰ ਪਤਾ ਲੱਗ ਗਿਆ ਕਿੱਥੇ ਹੈਗੀਆਂ ਨੇ? ਠੀਕ ਨੇ ਸਾਰੀਆਂ?
ਹਾਂ, ਸਾਰੇ ਠੀਕ ਹੈ ਜਨਾਬ। ਤੇ ਉਹਨੂੰ ਅੱਜ ਪਤਾ ਲੱਗਿਆ 10 ਵਜੇ ਤੇ ਫੋਨ ਕੀਤਾ ਉੱਥੇ ਬੈਂਗਲੌਰ ਦੀ, ਤੇ ਤਾਂ ਹੀ ਤੋਂ ਮੈਂ ਆ ਗਿਆ ਥਾਣੇ 'ਚ। ਮੈਂ ਆਪਾਂ ਸੋਚਿਆ ਮੇਰੀ ਆਪਣਾ ਮੁਲਾਜ਼ਮ ਜਿੰਨਾ ਵੀ ਹੈ, ਉਹਦਾ ਸਹਾਇਤਾ ਪਾ ਕੇ ਮੇਰੀ ਕੁੜੀ ਲੱਭ ਗਿਆ ਨੇ ਤੇ ਪੱਤਰਕਾਰ ਨੂੰ ਸਹਾਇਤਾ ਕਰਕੇ ਮੈਨੂੰ ਕੁੜੀ ਲੱਭ ਗਿਆ। ਇਹਦਾ ਸੇ ਵੱਡਾ ਮੈਨੂੰ ਕੁਝ ਨਹੀਂ ਚਾਹੀਦਾ।
ਪੁਲਿਸ ਪ੍ਰਸ਼ਾਸਨ ਨੇ ਤੁਹਾਡਾ ਪੂਰਾ ਸਾਥ ਦਿੱਤਾ?
ਹਾਂ, ਪੂਰਾ ਸਾਥ ਦਿੱਤਾ ਜੀ।
ਪੂਰਾ ਸਾਥ ਦਿੱਤਾ ਪੁਲਿਸ ਨਾਲ ਸਾਰਿਆਂ ਨੂੰ।
आपकी बच्चियां कहाँ, कैसे वहां पहुंची?
ਇਹ ਨਾ ਮੈਂ 6 ਮਹੀਨਾ ਉੱਥੇ ਰਹਿ ਕੇ ਆਇਆ ਸੀ, ਮੇਰੀ ਕੁੜੀ ਵੀ ਉੱਥੇ ਰਹਿ ਕੇ ਆਇਆ ਸੀ। ਤੇ ਨਾ ਜਦੋਂ ਆਇਆ, ਉਹਦਾ ਐਕਸੀਡੈਂਟ ਹੋ ਗਿਆ ਜੀ, ਤੇ ਨਾ ਮੈਂ ਕੁੜੀ ਨੂੰ ਇੱਥੇ ਮੰਗਾ ਲਿਆ ਜੀ ਤੇ ਆਪਣਾ ਜਲਦੀ ਡਾਕਟਰ ਕੋਲ ਆਪਣਾ ਇਲਾਜ ਕਰਾਇਆ ਸਾਰੇ ਕੁੜੀ ਨੂੰ, ਤੇ ਇਹ ਸਾਰੇ ਫਟ ਗਿਆ ਸੀ ਸਾਰੇ। ਤੇ ਉਹਦਾ ਬਾਅਦ ਮੈਂ ਇਲਾਜ ਕਰਾ ਕੇ 2 3 3 4 ਮਹੀਨਾ ਹੋ ਗਿਆ ਜੀ, ਸਹੀ ਹੋਆ। ਤੇ ਉਹ ਕੰਮ ਤੇ ਨਿਕਲਿਆ, ਕਹਿੰਦਾ ਮੰਮੀ ਮੈਂ ਚੱਲਿਆ ਤੇਰੇ ਕੰਮ ਤੇ। 9 ਵਜੇ ਨਿਕਲਿਆ, ਇਹ ਕੱਪੜੇ ਧੋ ਕੇ ਨਿਕਲਾ। ਬਾਅਦ ਚ 6 ਵਜੇ ਆ ਜਾਂਦਾ ਸੀ ਘਰੇ, 5 ਵਜੇ 6 ਵਜੇ ਘਰੇ ਆ ਜਾਂਦਾ ਸੀ, ਤੇ ਉਹਨਾਂ ਆਇਆ ਨਹੀਂ ਮੁੜ ਕੇ ਫਿਰ ਡਬਲ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਸ਼ਾਮ ਨੂੰ?
ਮੈਨੂੰ ਪਤਾ ਲੱਗਾ ਜਦੋਂ 7 ਵਜੇ, ਜਦੋਂ 6 ਵਜੇ ਘਰੇ ਨਹੀਂ ਪਹੁੰਚਿਆ ਨਾ, ਤੇ 7 ਵਜੇ ਆਪਾਂ ਸਾਰੇ ਨਿਕਲ ਗਿਆ ਤੁਰ ਲੱਭਣ ਵਾਸਤੇ ਉਹਨੂੰ।
ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ ਜਾਂ ਕੰਮ ਕੀਤਾ ਗਿਆ, ਤੁਸੀਂ ਉਹਦੇ ਤੋਂ ਕਿੰਨੇ ਕੁ ਪ੍ਰਸੰਨ ਜੇ, ਕਿੰਨਾ ਖੁਸ਼ ਜੇ ਉਹਦੇ ਤੋਂ ਜੀ?
ਮੈਂ ਬੜਾ ਖੁਸ਼ ਹੈ ਜੀ, ਬਹੁਤ ਖੁਸ਼। ਆਪਾਂ ਸਾਰੇ ਦਾ ਖੁਸ਼ ਹੈ ਆਪਾਂ।
ਪੂਰਾ ਤਰ੍ਹਾਂ ਸਹਿਯੋਗ ਕੀਤਾ ਗਿਆ?
ਪੂਰਾ ਤਰੀਕਾ ਸੇ ਖੁਸ਼ ਹੈ ਤੁਹਾਡਾ, ਸਾਰੇ ਖੁਸ਼ ਹੈ ਆਪਾਂ।
ਠੀਕ ਹੈ ਜੀ।